ਕੀ ਘਟਨਾ ਕੀ ਵਾਪਰੀ ਤੁਹਾਡੇ ਪਤੀ ਨਾਲ ਜੀ?
ਪਤਾ ਨਹੀਂ ਸਮ
ਗਾਇਬ ਸੀਗਾ ਜੀ?
ਹਾਂ, ਗਾਇਬ ਸੀਗਾ।
ਕਿੰਨੇ ਦਿਨਾਂ ਤੋਂ ਜੀ?
ਅੱਜ ਹੋ ਗਏ ਪੰਜ ਦਿਨ।
ਤੇ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਿਆ ਜੀ?
ਸਾਨੂੰ ਪਤਾ ਲੱਗਾ ਸੀਗਾ, ਮੰਮੀ ਰਨਾ ਕੋਲ ਸੀਗੀ ਮੈਂ।
ਅੱਛਾ ਜੀ।
ਛੱਡ ਮੈਨੂੰ ਕਹਿੰਦਾ ਚਲੀ ਜਾਂਦੀ ਮੰਮੀ ਰਨਾ ਕੋਲ। ਮੈਂ ਗਈ, ਉਦੋਂ ਬਾਅਦ ਮੈਨੂੰ ਮੇਰੇ ਦਿਓਰ ਨੇ ਫੋਨ ਲਾਇਆ, ਭਾਬੀ ਘਰੇ ਆ ਜਾ, ਫੋਨ ਲੱਭਦਾ ਨਹੀਂ ਪਿਆ।
ਅੱਛਾ ਜੀ। ਅੱਛਾ ਜੀ। ਅੱਛਾ ਅੱਛਾ ਜੀ।
ਹਾਂਜੀ।
ਤੁਹਾਡੇ ਘਰ ਵਾਲਾ ਜੀ?
ਹਾਂ, ਘਰ ਵਾਲਾ ਰਛਪਾਲ ਰਛਪਾਲ ਸਿੰਘ।
ਕੀ ਨਾਮ ਕੀ ਹੈ? ਠੀਕ ਹੈ ਜੀ। ਪਿੰਡ ਕਿਹੜਾ ਤੁਹਾਡਾ ਜੀ?
ਹਮਦ ਚੱਕ।
ਠੀਕ ਹੈ ਜੀ। ਤੇ ਕਿੰਨੇ ਦਿਨਾਂ ਤੋਂ ਗਾਇਬ ਆ ਜੀ?
ਅੱਜ ਪੰਜ ਦਿਨ ਹੋ ਗਏ।
ਠੀਕ ਹੈ ਜੀ। ਅੱਜ ਦੇਹ ਮਿਲੀ ਹੈ ਜੀ?
ਹਾਂਜੀ।
ਠੀਕ ਹੈ। ਕੀ ਸ਼ੱਕ ਕੀ ਜਤਾਇਆ ਜਤਾਉਂਦੇ ਹੋ ਜੀ?
ਸ਼ੱਕ ਉਸ ਕੁੜੀ ਕੁੜੀ ਤੇ ਸਾਨੂੰ ਸ਼ੱਕ ਹੈ, ਰਾਣੀ ਉਹਦਾ ਨਾਮ ਹੈ।
ਕੋਈ ਸਬੰਧ ਹੈਗੇ ਸੀਗੇ?
ਹਾਂਜੀ, ਸਬੰਧ ਸੀਗੇ।
ਠੀਕ ਹੈ ਜੀ। ਕੀ ਨਾਮ ਕੀ ਕੁੜੀ ਦਾ?
ਰਾਣੀ।
ਕਿਹੜੇ ਪਿੰਡ ਤੋਂ?
ਚਾਲਾ ਤੋਂ।
ਠੀਕ ਹੈ। ਉਹਦੇ ਘਰ ਵਾਲੇ ਦਾ ਕੀ ਨਾਮ ਹੈ?
ਪ੍ਰੇਮ ਸਿੰਘ।
ਠੀਕ ਹੈ ਜੀ। ਹੁਣ ਕੀ ਮੰਗ ਕੀ ਕਰ ਰਹੇ ਹੋ ਜੀ?
ਮੰਗ ਕਰ ਸਾਬ ਚਾਹੀਦਾ, ਮੇਰੀ ਛੋਟੀ ਜਿਹੀ ਬੱਚੀ ਹੈਗੀ ਹੈ ਡੇਢ ਸਾਲ ਤੋਂ।
ਅੱਛਾ ਜੀ।
ਹਾਂਜੀ।
ਇੱਕ ਬੱਚਾ ਜੀ ਤੁਹਾਡਾ?
ਇੱਕ ਬੱਚਾ।
ਅੱਜ ਪਿਓ ਦਾ ਸਾਇਆ ਉੱਠ ਗਿਆ ਜੀ ਸਿਰ ਤੋਂ।
ਹਾਂਜੀ।
ਠੀਕ ਹੈ। ਇਨਸਾਫ ਚਾਹੀਦਾ ਜੀ?
ਹਾਂਜੀ, ਸਾਬ ਚਾਹੀਦਾ, ਹਾਂ, ਹੋਣੀ ਚਾਹੀਦੀ ਹੈ।
ਕਾਰਵਾਈ ਹੋਣੀ ਚਾਹੀਦੀ ਦੋਸ਼ੀਆਂ ਦੇ ਖਿਲਾਫ। ਪੂਰਾ ਸ਼ੱਕ ਹੈ ਜੀ ਤੁਹਾਨੂੰ?
ਹਾਂਜੀ, ਸ਼ੱਕ ਉਸ ਕੁੜੀ ਤੇ ਸ਼ੱਕ ਹੈ।
ਅੱਛਾ ਜੀ। ਅੱਜ ਕਿੰਨੇ ਦਿਨਾਂ ਬਾਅਦ ਦੇਹ ਮਿਲੀ ਹੈ ਜੀ?
ਅੱਜ ਉਹ ਪੰਜਾਂ ਦਿਨਾਂ ਬਾਅਦ।
ਪੰਜਾਂ ਦਿਨਾਂ ਬਾਅਦ। ਅੱਛਾ ਜੀ। ਕੀ ਨਾਮ ਕੀ ਤੁਹਾਡਾ ਜੀ?
ਅੰਗਰੇਜ਼ ਸਿੰਘ ਜੀ।
ਇਹ ਕੀ ਘਟਨਾ ਕੀ ਵਾਪਰੀ ਹੈ ਜੀ?
ਇਹ ਸਾਡੇ ਨਾਲ ਇਹ ਘਟਨਾ ਵਾਪਰੀ ਹੈ ਕਿ ਅੱਜ ਤੋਂ ਪੰਜ ਦਿਨ ਪਹਿਲਾਂ ਮੇਰੇ ਭਰਾ ਨੂੰ ਫੋਨ ਆਇਆ ਸੀ, ਛੱਬੀ ਤਰੀਕ ਨੂੰ ਫੋਨ ਆਇਆ ਸੀ, ਗਿਆਰਾਂ ਸਵਾ ਗਿਆਰਾਂ ਵਜੇ ਫੋਨ ਆਇਆ ਹੈ ਤੇ ਉਹਦੇ ਫੋਨ ਆਉਣ ਕਰਕੇ ਗਿਆਰਾਂ ਸਵਾ ਗਿਆਰਾਂ ਫੋਨ ਚੱਕਿਆ ਤੇ ਸਾਨੂੰ ਬਿਨਾਂ ਦੱਸੇ ਤੁਰ ਗਿਆ।
ਅੱਛਾ। ਅੱਛਾ। ਅੱਛਾ।
ਸਾਨੂੰ ਕਹਿੰਦਾ ਚੱਲਿਆ, ਤੇ ਡੈਡੀ ਨੂੰ ਦੱਸਿਆ, ਸਾਨੂੰ ਨਹੀਂ ਦੱਸਿਆ।
ਅੱਛਾ। ਅੱਛਾ।
ਤੇ ਕਹਿੰਦਾ ਮੈਂ ਇੱਥੋਂ ਪੈਸੇ ਇਕੱਠੇ ਕਰਨੇ ਆ ਤੇ ਮੈਨੂੰ ਕੰਮ ਆ ਕਿਤੇ ਮੱਲਾਂ ਵਾਲੇ।
ਅੱਛਾ। ਅੱਛਾ।
ਸਾਨੂੰ ਨਹੀਂ ਪਤਾ ਕਿੱਥੇ ਗਿਆ ਕਿੱਥੇ ਨਹੀਂ।
ਅੱਛਾ।
ਅਸੀਂ ਸ਼ਾਮ ਨੂੰ ਭਾਲ ਕਰਨੀ ਸ਼ੁਰੂ ਕਰ ਦਿੱਤੀ ਭਰਾ ਦੀ।
ਛੱਬੀ ਤਰੀਕ ਨੂੰ ਤੁਹਾਡਾ ਮੁੰਡਾ ਗਾਇਬ ਹੋਇਆ?
ਹਾਂਜੀ ਹਾਂਜੀ, ਅਸੀਂ ਸ਼ਾਮ ਨੂੰ ਭਾਲ ਸ਼ੁਰੂ ਕਰਨੀ ਕਰ ਦਿੱਤੀ।
ਠੀਕ ਹੈ। ਅੱਛਾ।
ਉਸ ਦਾ ਸਾਨੂੰ ਬੰਦਾ ਲਾਪਤਾ ਜ- ਉਸ ਲਾਪਤਾ।
ਅੱਛਾ। ਕਿੱਥੋਂ ਆਉਣਾ ਹੈ? ਅੱਜ ਕਿੰਨੇ ਦਿਨ ਹੋ ਗਏ ਜੀ?
ਅੱਜ ਪੰਜਵਾਂ ਦਿਨ ਵੀਰ ਜੀ।
ਅੱਜ ਦੇਹ ਮਿਲੀ ਹੈ ਜੀ?
ਹਾਂਜੀ ਹਾਂਜੀ।
ਕਿੱਥੋਂ ਦੇਹ ਮਿਲੀ ਹੈ ਜੀ?
ਸਾਨੂੰ ਕੱਲ ਖੁਰਦ ਤੋਂ ਜੀ।
ਅੱਛਾ, ਨਹਿਰਾਂ ਚੋਂ।
ਹਾਂਜੀ।
ਤੇ ਜਦੋਂ ਤੁਸੀਂ ਭਾਲ ਕੀਤੀ, ਕਿਸ ਤਰ੍ਹਾਂ ਤੁਹਾਨੂੰ ਪਤਾ ਲੱਗਿਆ ਨਹਿਰਾਂ ਦਾ ਜੀ?
ਤੇ ਸਾਨੂੰ
ਮੋਟਰਸਾਈਕਲ ਮਿਲਿਆ?
ਮੋਟਰਸਾਈਕਲ ਮਿਲਿਆ ਸੀ ਜੀ।
ਕਿਹੜੀ ਜਗ੍ਹਾ ਤੋਂ?
ਤੇ ਮੋਟਰਸਾਈਕਲ ਮਿਲਿਆ ਸਾਨੂੰ ਹ- ਗੁਰਦਿੱਤੀ ਲੈ- ਨ- ਨਹਿਰਾਂ ਤੋਂ।
ਗੁਰਦਿੱਤੀ ਵਾਲੇ ਹੈਡ ਤੋਂ।
ਹਾਂਜੀ।
ਠੀਕ ਹੈ। ਕਿ ਕੋਈ ਕਿਸੇ ਤਰ੍ਹਾਂ ਦਾ ਸ਼ੱਕ ਹੈਗਾ ਜੀ?
ਹਾਂਜੀ, ਸਾਨੂੰ ਸ਼ੱਕ ਹੈ ਜੀ ਕਿਸੇ ਗੈਰ ਜਨਾਨੀ ਤੇ ਜੀ, ਜਿ- ਜਿਹਦੇ ਨਾਲ ਨਜਾਇਜ਼ ਸੰਬੰਧ ਸੀਗੇ।
ਕਿਸ ਤਰ੍ਹਾਂ? ਨਜਾਇਜ਼ ਸੰਬੰਧ ਕਿੱਥੋਂ ਦੇ ਸੀਗੇ?
ਉਹ ਪਿੰਡ ਚਾਲਾਂ ਵਾਲੇ ਜੀ।
ਅੱਛਾ ਜੀ।
ਤੇ ਉਸ ਦੇ ਘਰ ਵਾਲੇ ਦਾ ਨਾਮ ਪ੍ਰੇਮ ਸਿੰਘ ਜੀ।
ਅੱਛਾ।
ਹਾਂਜੀ।
ਕੀ ਨਾਂ ਕੀ ਜਨਾਨੀ?
ਸਾਨੂੰ ਪੂਰਾ ਵਿਸ਼ਵਾਸ ਉਹਦੇ, ਉਹਦਾ ਨਾਮ ਰਾਣੀ।
ਅੱਛਾ ਜੀ।
ਹਾਂਜੀ।
ਅਕਸਰ ਅੱਗੇ ਮਿਲਦਾ ਮੁਲਦਾ ਰਹਿੰਦਾ ਹੈ?
ਹਾਂਜੀ ਹਾਂਜੀ, ਮਿਲਦਾ ਸੀ।
ਠੀਕ ਹੈ ਜੀ। ਘਰੇ ਵੀ ਲੜਾਈ ਝਗੜਾ ਰਹਿੰਦਾ ਹੈ?
ਹਾਂਜੀ, ਮਾੜਾ ਮੋਟਾ ਇਹਨਾਂ ਦਾ ਲੜਾਈ ਝਗੜਾ ਰਹਿੰਦਾ ਸੀ ਜੀ।
ਅੱਛਾ।
ਹਾਂਜੀ।
ਠੀਕ ਹੈ। ਜਿਸ ਤਰ੍ਹਾਂ ਤੋਂ ਪੂਰਾ ਸ਼ੱਕ ਤੁਹਾਨੂੰ ਜੀ?
ਸਾਨੂੰ ਪੂਰਾ ਸ਼ੱਕ ਹੈ ਜੀ ਉਹਦੇ ਤੇ।
ਕਾਰਵਾਈ ਹੋਣੀ ਚਾਹੀਦੀ ਹੈ।
ਜ਼ਰੂਰ ਜੀ ਜ਼ਰੂਰ, ਸਾਨੂੰ ਇਨਸਾਫ ਚਾਹੀਦਾ ਸਾਡਾ।
ਠੀਕ ਹੈ ਜੀ।
ਹਾਂਜੀ।
ਪੁਲਿਸ ਨੇ ਕੀ ਭਰੋਸਾ ਜਤਾਇਆ ਜੀ?
ਪੁਲਿਸ ਨੇ ਸਿਰ- ਸਾਡੇ ਬਿਆਨ ਲਏ ਆ ਮੇਰੇ ਜੀ, ਕਹਿੰਦੇ ਅਸੀਂ ਡੈੱਡ ਕੀ ਕਹਿੰਦੇ ਨੇ, ਪੋਸਟਮਾਰਟਮ ਤੋਂ ਬਾਅਦ ਤੁਹਾਡਾ ਤੁਹਾਡੇ ਤੁਹਾਨੂੰ ਇਨਸਾਫ ਮਿਲੇਗਾ ਜੀ।
ਅੱਛਾ। ਅੱਛਾ, ਪੋਸਟਮਾਰਟਮ ਹੋ ਗਿਆ? ਇਨਸਾਫ ਮਿਲੇਗਾ, ਕਾਰਵਾਈ ਹੋਵੇਗੀ।
ਹਾਂਜੀ ਹਾਂਜੀ।
ਠੀਕ ਹੈ। ਕਿਹੜੇ ਪਿੰਡ ਦਾ ਵਾਸੀ ਸੀ?
ਹਾਮਦ ਵਾਲਾ।
ਕੀ ਨਾਮ ਸੀ ਲੜਕੇ ਦਾ?
ਰਛਪਾਲ ਸਿੰਘ।
ਠੀਕ, ਪਿਤਾ ਦਾ ਨਾਮ ਕੀ ਸੀ?
ਕੇਵਲ ਸਿੰਘ।
ਠੀਕ ਹੈ।
ਹਾਂਜੀ।
ਨਾਮ ਵੀਰ ਤੇਰਾ?
ਮੇਰਾ ਨਾਮ ਅੰਗਰੇਜ਼ ਸਿੰਘ ਜੀ।
ਅੱਛਾ, ਕੀ ਗੱਲ ਕੀ ਹੋਈ ਹੈ ਜੀ?
ਜੀ ਗੱਲ ਕੋਈ ਨਹੀਂ ਹੋਇਆ, ਛੱਬੀ ਤਰੀਕ ਨੂੰ ਗਿਆਰਾਂ ਸਵਾ ਗਿਆਰਾਂ ਕਾਲ ਆਈ ਹੈ ਜੀ।
ਅੱਛਾ ਜੀ।
ਤੇ ਉਹਨਾਂ ਨੂੰ ਕਾਲ ਆਈ ਹੈ ਤੇ ਕਾਲ ਰਛਪਾਲ ਸਿੰਘ ਨੂੰ ਜੀ।
ਕਿਹਨੂੰ ਕਾਲ ਕਿਹਨੂੰ ਆਈ ਹੈ? ਤੁਹਾਡੇ ਕੀ ਲੱਗਦੇ ਆ?
ਭਰਾ ਮੇਰੇ ਵੱਡੇ ਜੀ।
ਅੱਛਾ ਜੀ, ਗੁੰਮ ਹੋਏ ਸੀਗੇ?
ਹਾਂਜੀ, ਗੁੰਮ ਹੋਏ ਸੀ।
ਤੇ ਅੱਜ ਕਿੱਥੋਂ ਦੇਹ ਕਿੱਥੋਂ ਮਿਲੀ ਹੈ ਜੀ?
ਇਹ ਕੱਲ ਖੁਰਦ ਤੋਂ ਸਾਨੂੰ ਲਾਸ਼ ਮਿਲੀ ਹੈ ਜੀ।
ਅੱਛਾ ਜੀ।
ਤੇ ਇਹ ਲਾਸ਼ ਸਾਡੀ ਸੁਣਵਾਈ ਨਹੀਂ ਹੋ ਰਹੀ ਪੂਰੀ ਜੀ।
ਅੱਛਾ।
ਛੱਬੀ ਛੱਬੀ ਤਰੀਕ ਤੋਂ ਅਸੀਂ ਮਗਰ ਭੱਜੇ ਫਿਰਦੇ ਜੀ।
ਅੱਛਾ।
ਤੇ ਅੱਜ ਸਾਨੂੰ ਅੱਜ ਲਾਸ਼ ਮਿਲੀ ਪੰਜਵੇਂ ਦਿਨ ਜੀ।
ਅੱਛਾ।
ਹਾਂਜੀ। ਤੇ
ਤੇ ਜੇ ਤੁਹਾਨੂੰ ਪਤਾ ਕਿੱਦਾਂ ਲੱਗਿਆ ਕਿ ਨਹਿਰਾਂ 'ਚ?
ਜੀ ਸਾਨੂੰ ਮੋਟਰਸਾਈਕਲ ਉੱਥੋਂ ਮਿਲਿਆ ਹੈ।
ਕਿੱਥੋਂ ਮਿਲਿਆ ਜੀ?
ਅੱਜ ਹਰੇ ਗੁਰਦਿੱਤੀ ਵਾਲੀ ਨਹਿਰਾਂ ਤੋਂ ਲੋਕ।
ਗੁਰਦਿੱਤੀ ਵਾਲੀ ਨਹਿਰ ਤੋਂ ਮੋਟਰਸਾਈਕਲ ਮਿਲਿਆ?
ਹਾਂਜੀ। ਹਾਂਜੀ।
ਹੋਰ ਕੀ ਸੀਗਾ ਉੱਥੇ?
ਚੱਪਲਾਂ ਸੀ ਜੀ।
ਅੱਛਾ, ਉਸ ਤੋਂ ਬਾਅਦ ਤੁਸੀਂ ਨਹਿਰਾਂ ਅ, ਮਗਰਾ ਕੀਤਾ ਜੀ?
ਹਾਂਜੀ ਹਾਂਜੀ।
ਠੀਕ ਹੈ। ਹੁਣ ਜਿਹੜੀ ਲਾਸ਼ ਫਿਰੋਜ਼ਸ਼ਾਹ ਤੋਂ ਮਿਲੀ ਆ?
ਹਾਂਜੀ ਹਾਂਜੀ। ਖੱਲ ਖੁਰਦ।
ਹੁਣ ਕੀ ਕੱਲ ਖੁਰਦ ਤੋਂ?
ਹਾਂਜੀ।
ਕੀ ਮੰਗ ਕੀ ਹੈਗੀ ਹੈ, ਕੀ ਮੰਗ ਕਰ ਰਹੇ ਹੋ ਜੀ?
ਵੀ ਸਾਨੂੰ ਇਨਸਾਫ ਚਾਹੀਦਾ ਸਾਡਾ।
ਠੀਕ ਹੈ ਜੀ। ਤੇ ਪੋਸਟਮਾਰਟਮ ਲਈ ਭੇਜਿਆ ਗਿਆ ਜੀ?
ਹਾਂਜੀ।
ਠੀਕ। ਕਿੰਨਾ ਤੇ ਸ਼ੱਕ ਹੈਗਾ ਕਿਸੇ ਤੇ ਜੀ?
ਸਾਨੂੰ ਸ਼ੱਕ ਹੈਗਾ ਜੀ, ਜਿਨ੍ਹਾਂ ਦਾ ਫੋਨ ਤੇ ਗੱਲ ਹੋਈ ਇਹਦੇ ਨਾਲ, ਉਹਨਾਂ ਤੇ ਸਾਨੂੰ ਸ਼ੱਕ ਆ ਵੀ ਉਹ ਘਰ ਬਾਰ ਛੱਡ ਕੇ ਘਰੋਂ ਚਲੇ ਗਏ।
ਹੈਗਾ ਤੁਹਾਡੇ ਕੋਲ ਰਿਕਾਰਡ?
ਹਾਂਜੀ।
ਕਢਵਾਇਆ ਜੀ?
ਨਹੀਂ ਜੀ, ਸਾਡੇ ਕੋਲ ਰਿਕਾਰਡ ਹੈਗਾ, ਅਸੀਂ ਪੁਲਿਸ।
ਪੁਲਿਸ ਨੂੰ ਕੀਤਾ ਸ਼ਨਾਖਤ ਜੀ?
ਹਾਂਜੀ, ਕੀਤਾ।
ਠੀਕ। ਕੀ ਕਹਿੰਦੀ ਪੁਲਿਸ ਵੱਲੋਂ ਕੀ ਭਰੋਸਾ ਦਿੱਤਾ?
ਪੁਲਿਸ ਕਹਿੰਦੇ ਸਾਨੂੰ ਸਵੈ ਘੋਸ਼ਣ ਪੱਤਰ ਦੇ ਦਿਓ, ਕੋਰਾ ਕਾਗਜ਼ ਦੇ ਦਿਓ ਜੀ।
ਅੱਛਾ ਜੀ।
ਬਸ ਫਿਰ ਅਸੀਂ ਕਾਰਵਾਈ ਕਰਾਂਗੇ।
ਠੀਕ ਹੈ।
ਹਾਂਜੀ।
ਕਾਰਵਾਈ ਦਾ ਭਰੋਸਾ ਜਤਾ ਰਹੇ ਆ ਜੀ?
ਹਾਂਜੀ, ਅਜੇ ਤੱਕ ਹੁਣ ਪਤਾ ਲੱਗੂਗਾ, ਕਹਿੰਦੇ ਆ ਸਾਨੂੰ।
ਠੀਕ ਹੈ ਜੀ। ਕਿੱਥੇ ਲਿਜਾਇਆ ਗਿਆ ਪੋਸਟਮਾਰਟਮ ਲਈ?
ਫਿਰੋਜ਼ਪੁਰ।
ਠੀਕ ਹੈ। ਬਾਈ ਜੀ, ਕੀ ਨਾਮ ਕੀ ਹੈ ਜੀ?
ਮੇਰਾ ਨਾਂ ਜੀ ਗੁਰਾ ਜੀ।
ਗੋਤਾਖੋਰੀ ਦਾ ਕੰਮ ਕਰਦੇ ਹੋ?
ਹਾਂਜੀ ਹਾਂਜੀ।
ਦੱਸੋ ਜੀ ਗੋਤਾਖੋਰੀ ਦਾ।
ਮੈਂ ਜੀ, ਮੇਰਾ ਪਿੰਡ ਵਾੜਾ ਭਾਈ ਕਾ ਪਿੰਡ ਆ ਜੀ, ਬਲਾਕ ਕੱਲ ਖੁਰਦ, ਜ਼ਿਲ੍ਹਾ ਫਿਰੋਜ਼ਪੁਰ ਆ ਜੀ।
ਅੱਛਾ ਜੀ।
ਮੈਂ ਗੋਤਾਖੋਰੀ ਦਾ ਕੰਮ ਕਰਦਾ ਜੀ।
ਅੱਛਾ ਜੀ।
ਅੱਜ ਵੀਰਾ ਜੀ ਮੇਰੇ ਤੋਂ ਮੇਰੇ ਕੋਲ ਆਏ ਆ, ਇਹਨਾਂ ਦਾ ਪਿੰਡ ਆ ਮੱਲਾਂ ਵਾਲੇ ਦੇ ਕੋਲ ਆ ਪਿੰਡ ਆ ਇਹਨਾਂ ਦਾ ਜੀ, ਹਾਮਦ ਵਾਲਾ ਜੀ, ਉੱਥੋਂ ਦੀ ਡੈੱਡ ਬੋਡੀ ਆ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਅਤੇ ਹਾਂਜੀ ਹਾਂਜੀ, ਮੇਰੇ ਵੱਲੋਂ ਕੱਢੀ ਗਈ ਹੈ ਜੀ।
ਤੁਹਾਡੇ ਵੱਲੋਂ ਕੱਢੀ ਗਈ ਹੈ ਜੀ? ਠੀਕ ਹੈ ਜੀ।
ਅੱਧਾ ਘੰਟਾ ਹੋ ਗਿਆ ਜੀ ਕੱਢੀ ਨੂੰ ਜੀ।
ਕਿੰਨੇ ਵਜੇ ਜਿਹੜੀ ਡੈੱਡ ਬੋਡੀ ਮਿਲੀ?
ਅੱਧਾ ਘੰਟਾ ਹੋ ਗਿਆ ਜੀ ਕੱਢੀ ਨੂੰ।
ਕਿੰਨਾ ਸਮਾਂ ਕਿੰਨਾ?
ਸਮਾਂ ਜੀ ਬਾਰਾਂ ਕੁ ਵਜੇ ਦਾ ਸੀਗਾ ਜੀ।
ਅੱਛਾ ਜੀ।
ਹਾਂਜੀ।
ਠੀਕ ਹੈ। ਵਾਰਸ ਪਹੁੰਚ ਗਏ ਜੀ?
ਹਾਂਜੀ, ਵਾਰਸ ਪਹੁੰਚ ਗਿਆ ਜੀ, ਮੁੰਡੇ ਦਾ ਭਰਾ ਹੈਗਾ ਜੀ।
ਪੁਲਿਸ ਦੀ ਮੌਜੂਦਗੀ 'ਚ ਕੱਢੀ ਗਈ?
ਹਾਂਜੀ ਹਾਂਜੀ, ਪੁਲਿਸ ਦੀ ਮੌਜੂਦਗੀ, ਉਹਨਾਂ ਦੀ ਸਹਿਮਤੀ ਨਾਲ ਕੱਢੀ ਗਈ ਹੈ ਜੀ।
ਠੀਕ।
ਪੁਲਿਸ ਨੇ, ਪ੍ਰਸ਼ਾਸਨ ਨੇ ਬਹੁਤ ਧੰਨਵਾਦ ਜੀ ਆਪਾਂ ਉਹਨਾਂ ਦਾ ਕਰਦੇ ਹਾਂ ਜੀ।
ਅੱਛਾ ਜੀ।
ਸਾਰੇ ਮੁਲਾਜ਼ਮ ਸਾਹਿਬ ਆਏ ਆ ਜੀ।
ਠੀਕ।
ਹਾਂਜੀ ਹਾਂਜੀ।
ਹਾਂਜੀ ਸਰ। ਸਰ, ਅੱਜ ਇੱਕ ਲਾਸ਼ ਮਿਲੀ ਕੱਲ ਖੁਰਦ ਤੋਂ, ਕੀ ਮਾਮਲਾ ਕੀ ਹੈ ਜੀ?
ਹਾਂਜੀ, ਇਹ ਡੈੱਡ ਬੋਡੀ ਮਿਲੀ ਜੀ ਰਿਸ਼ਪਾਲ ਸਿੰਘ ਸਨ of ਕੇਵਲ ਸਿੰਘ, ਚੱਕ ਹਮਦਾਲਾ, ਥਾਣਾ ਹਰਪੇ ਦੀ।
ਅੱਛਾ ਜੀ।
ਇਹਨੇ ਛੱਬੀ ਤਰੀਕ ਨੂੰ ਘਰੋਂ ਆਇਆ ਤੇ ਮੋਟਰਸਾਈਕਲ ਇਹਦਾ ਮਿਲ ਗਿਆ ਸੀ ਗੁਰਦਿੱਤੀ ਵਾਲੇ ਹੈੱਡ ਤੋਂ, ਤੇ ਅੱਜ ਦੀ ਡੈੱਡ ਬੋਡੀ ਜਿਹੜੀ ਫਿਰੋਜ਼ ਸ਼ਾਹ ਨਹਿਰਾਂ 'ਚ ਮਿਲ ਗਈ ਇੱਥੋਂ ਘੱਲ ਖੁਰਦ।
ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ।
ਤੇ ਹਾਲੇ ਇਹਦਾ ਪੋਸਟਮਾਰਟਮ ਕਰਾਵਾਂਗੇ, ਫਿਰ ਜਿਵੇਂ ਕੋਈ ਜੋ ਡਾਕਟਰ ਦਾ ਓਪੀਨੀਅਨ ਹੋਏਗਾ ਉਸ ਹਿਸਾਬ ਨਾਲ ਕਾਰਵਾਈ ਕਰੀਏ।
ਅੱਛਾ ਜੀ। ਠੀਕ ਹੈ ਜੀ। ਵਾਰਸਾਂ ਦੇ ਬਿਆਨ ਲੈ ਗਏ ਜੀ?
ਨਹੀਂ, ਉਹ ਲੈ ਰਹੇ ਆ, ਹਾਲੇ ਡੈੱਡ ਬੋਡੀ ਜਸਟ ਮਿਲੀ ਹੈ, ਹਾਲੇ ਕੁਝ ਵੀ ਕਹਿਣਾ ਮਤਲਬ ਟਾਈਮ ਤੋਂ ਪਹਿਲਾਂ।
ਠੀਕ ਹੈ।
ਹਾਂਜੀ।
ਹਾਂ, ਤੁਹਾਡੇ ਪਤੀ ਨਾਲ ਜੀ?
ਪਤਾ ਨਹੀਂ ਸਾਨੂੰ।
ਗੈਪ ਸੀਗਾ ਜੀ?
ਹਾਂ, ਗਾਇਬ ਸੀਗਾ।
ਕਿੰਨੇ ਦਿਨਾਂ ਤੋਂ ਜੀ?
ਅੱਜ ਹੋ ਗਏ ਪੰਜ ਦਿਨ।
ਤੇ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਿਆ ਜੀ?
ਸਾਨੂੰ ਪਤਾ ਲੱਗਾ ਸੀਗਾ, ਮੰਮੀ ਰਨਾ ਕੋਲ ਸੀਗੀ ਮੈਂ।
ਅੱਛਾ ਜੀ।
ਛੱਡ ਮੈਨੂੰ ਕਹਿੰਦਾ ਚਲੀ ਜਾਂਦੀ ਮੰਮੀ ਰਨਾ ਕੋਲ। ਮੈਂ ਗਈ, ਉਦੋਂ ਬਾਅਦ ਮੈਨੂੰ ਮੇਰੇ ਦਿਓਰ ਨੇ ਫੋਨ ਲਾਇਆ, ਭਾਬੀ ਘਰੇ ਆ ਜਾ, ਫੋਨ ਲੱਭਦਾ ਨਹੀਂ ਪਿਆ।
ਅੱਛਾ ਜੀ। ਅੱਛਾ ਜੀ। ਅੱਛਾ ਜੀ। ਅੱਛਾ ਜੀ।
ਹਾਂਜੀ।
ਤੁਹਾਡੇ ਘਰ ਵਾਲਾ ਜੀ?
ਹਾਂ, ਘਰ ਵਾਲਾ ਰਛਪਾਲ ਰਛਪਾਲ ਸਿੰਘ।
ਕੀ ਨਾਮ ਕੀ ਹੈ? ਠੀਕ ਹੈ ਜੀ। ਪਿੰਡ ਕਿਹੜਾ ਤੁਹਾਡਾ ਜੀ?
ਹਮਦ ਚੱਕ।
ਠੀਕ ਹੈ ਜੀ। ਤੇ ਕਿੰਨੇ ਦਿਨਾਂ ਤੋਂ ਗਾਇਬ ਆ ਜੀ?
ਅੱਜ ਪੰਜ ਦਿਨ ਹੋ ਗਏ।
ਠੀਕ ਹੈ ਜੀ। ਅੱਜ ਦੇਹ ਮਿਲੀ ਹੈ ਜੀ?
ਹਾਂਜੀ।
ਠੀਕ ਹੈ। ਕੀ ਸ਼ੱਕ ਕੀ ਜਤਾਇਆ ਜਤਾਉਂਦੇ ਹੋ ਜੀ?
ਸ਼ੱਕ ਉਸ ਕੁੜੀ ਕੁੜੀ ਤੇ ਸਾਨੂੰ ਸ਼ੱਕ।